ਸਤਿ ਸ਼੍ਰੀ ਅਕਾਲ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਹਰ ਰੋਜ਼ ਅਰਦਾਸ ਕਰਦੇ ਹਾਂ ਕਿ ਰੰਬੀਆਂ ਨਾਲ ਖੋਪਰ, ਆਰਿਆਂ ਨਾਲ ਤਨ ਚਰਵਾਏ, ਗੁਰਦੁਆਰਿਆਂ ਦੀ ਸ਼ਹੀਦ ਰੱਖਿਆ ਲਈ ਕੁਰਬਾਨੀਆਂ ਦਿੱਤੀਆਂ, ਸ੍ਰੀ ਨਨਕਾਣਾ ਸਾਹਿਬ ਜੰਡਾਂ ਨਾਲ ਬੰਨ੍ਹ ਕੇ ਸਾੜੇ ਗਏ। ਅੱਜ ਅਸੀਂ ਗੱਲ ਕਰ ਰਹੇ ਹਾਂ ਨਨਕਾਣਾ ਸਾਹਿਬ ਦੇ ਸਾਕੇ ਦੀ, ਜੋ ਕਿ ਵੀਹ ਫਰਵਰੀ ਉੱਨੀ ਸੌ ਇੱਕੀ ਨੂੰ ਵਰਤਿਆ। ਐਸਾ ਵਰਤਾਰਾ ਮਹੰਤ ਨਰੈਣੂ ਨੇ, ਨਰੈਣ ਦਾਸ ਮਹੰਤ ਸਿੰਘਾਂ ਨੂੰ, ਜਿਨ੍ਹਾਂ ਦੇ ਵਿੱਚ ਭਾਈ ਲਛਮਣ ਦਾਸ ਜੀ, ਜੰਡਾਂ ਨਾਲ ਬੰਨ੍ਹ ਬੰਨ੍ਹ ਕੇ ਜਿਉਂਦੇ ਸਾੜ ਦਿੱਤਾ। ਗੁਰੂ ਕਾਲ ਦਾ ਇੱਕ ਸਮਾਂ ਹੋਇਆ ਕਰਦਾ ਸੀ, ਉਦੋਂ ਸਾਰਾ ਪ੍ਰਬੰਧ ਗੁਰੂ ਪਾਤਸ਼ਾਹ ਦੇ ਹੱਥਾਂ ਵਿੱਚ ਹੁੰਦਾ ਸੀ ਜਾਂ ਉਹਨਾਂ ਦੇ ਚੁਣੇ ਹੋਏ ਸਿੰਘ ਹੁੰਦੇ ਸਨ, ਜਿਵੇਂ ਭਾਈ ਮਨੀ ਸਿੰਘ ਜੀ, ਬਾਬਾ ਦੀਪ ਸਿੰਘ, ਭਾਈ ਗੁਰਦਾਸ ਜੀ ਅਤੇ ਬਾਬਾ ਬੁੱਢਾ ਜੀ। ਉਸ ਤੋਂ ਬਾਅਦ ਕਰਨੀ ਕਥਨੀ ਦੇ ਪੂਰੇ ਹੋਇਆ ਕਰਦੇ ਸਨ। ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਸ਼ਹੀਦ ਹੋਏ। ਸ਼ਹੀਦ ਹੋਣ ਤੋਂ ਬਾਅਦ ਸਿੰਘਾਂ 'ਤੇ ਸਖਤੀਆਂ ਸ਼ੁਰੂ ਹੋ ਗਈਆਂ। ਸਿੰਘ ਆਪਣੇ ਘਰ-ਬਾਰ ਛੱਡ ਕੇ ਬਾਹਰ ਜੰਗਲਾਂ ਵਿੱਚ, ਪਹਾੜਾਂ ਵਿੱਚ ਰਹਿਣ ਲੱਗ ਪਏ ਅਤੇ ਗੁਰਦੁਆਰਿਆਂ ਦੇ ਪ੍ਰਬੰਧਾਂ ਦੇ ਵਿੱਚ ਕਮੀ ਆਈ। ਗੁਰਦੁਆਰਿਆਂ ਦੀ ਸੇਵਾ ਸੰਭਾਲ ਨਹੀਂ ਕਰ ਸਕੇ, ਕਿਉਂਕਿ ਸਿੰਘਾਂ 'ਤੇ ਅਤੇ ਮੁਗਲਾਂ ਦਾ ਫਿਰ ਜ਼ਿਆਦਾ ਜ਼ੁਲਮ, ਉਹਨਾਂ ਦੀ ਭਾਲ ਤਲਾਸ਼ ਸ਼ੁਰੂ ਹੋ ਗਈ, ਜ਼ੁਲਮ ਕੀਤੇ ਜਾਂਦੇ ਸਨ। ਅਤੇ ਹੌਲੀ ਹੌਲੀ ਇਹ ਜਿਹੜਾ ਸੀ ਗੁਰਦੁਆਰਿਆਂ ਦਾ ਪ੍ਰਬੰਧ, ਇਹ ਉਦਾਸੀ ਮਹੰਤਾਂ ਦੇ ਹੱਥ ਆ ਗਿਆ। ਮਹੰਤਾਂ ਦੇ ਹੱਥ ਆਉਣ ਤੋਂ ਬਾਅਦ ਇਹਨਾਂ ਮਹੰਤਾਂ ਨੇ ਜੋ ਗੁਰਦੁਆਰਿਆਂ ਦਾ ਪ੍ਰਬੰਧ ਸੀ, ਪਹਿਲਾਂ ਪਹਿਲਾਂ ਸ਼ੁਰੂ ਸ਼ੁਰੂ ਦੇ ਵਿੱਚ ਵਧੀਆ ਚਲਾਇਆ। ਮਹਾਰਾਜਾ ਰਣਜੀਤ ਸਿੰਘ ਦਾ ਫਿਰ ਰਾਜ ਸ਼ੁਰੂ ਹੋਇਆ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਗੁਰਦੁਆਰੇ ਪ੍ਰਬੰਧਾਂ ਦੇ ਵਿੱਚ ਸੁਧਾਰ ਕੀਤੇ, ਬਹੁਤ ਕੁਝ ਇਮਾਰਤਾਂ ਬਣਾਈਆਂ ਅਤੇ ਇਸ ਤਰ੍ਹਾਂ ਇਹ ਸਿਲਸਿਲਾ ਚੱਲਦਾ ਰਿਹਾ। ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦਾ ਜਦੋਂ ਰਾਜ ਦਾ ਪਤਨ ਹੋ ਗਿਆ ਤਾਂ ਇਹ ਸਿੱਖ ਰਾਜ ਦੇ ਪਤਨ ਤੋਂ ਬਾਅਦ ਇਹ ਹਾਲਤ ਹੋਰ ਖਰਾਬ ਹੋਣ ਲੱਗ ਗਈ। ਇਹਨਾਂ ਗੁਰਦੁਆਰਿਆਂ ਦੇ ਵਿੱਚ, ਖਾਸ ਤੌਰ ਨਨਕਾਣਾ ਸਾਹਿਬ, ਇਹਨਾਂ ਦੇ ਵਿੱਚ ਇਹ ਮਹੰਤ ਸੀ ਨਰਾਇਣ ਦਾਸ, ਇਹਦੇ ਹੱਥ ਆ ਗਿਆ ਇਹਦਾ ਪ੍ਰਬੰਧ। ਉੱਨੀ ਸੌ ਸਤਾਰਾਂ ਦੇ ਵਿੱਚ ਨਨਕਾਣਾ ਸਾਹਿਬ ਗੁਰੂ ਨਾਨਕ ਪਾਤਸ਼ਾਹ ਦੀ ਜਨਮ ਭੂਮੀ 'ਤੇ ਇਸਨੇ ਵੇਸਵਾ ਨਚਾਈ ਗੁਰਦੁਆਰਾ ਸਾਹਿਬ ਦੇ ਵਿੱਚ। ਸਿੱਖਾਂ ਨੂੰ ਗੁੱਸਾ ਆ ਗਿਆ। ਗੁੱਸਾ ਆਇਆ ਅਤੇ ਇਹਨਾਂ ਨੇ ਵਿਰੋਧ ਕੀਤਾ, ਸਰਕਾਰ ਨੂੰ ਦੱਸਿਆ। ਸਰਕਾਰ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ, ਕਿਉਂਕਿ ਮਹੰਤ ਸੀ, ਨਰਾਇਣ ਸੀ, ਉਹਦੀ ਚੱਲਦੀ ਸੀ। ਅਤੇ ਸਿੱਖਾਂ ਨੇ ਫਿਰ ਇੱਕ ਇਕੱਠ ਕੀਤਾ ਕਿ ਉਹਦੇ ਵਿੱਚ ਇੱਕ ਫੈਸਲਾ ਕੀਤਾ ਕਿ ਮਹੰਤ ਨਰੈਣੂ ਦੇ ਜਿਹੜੇ ਜ਼ੁਲਮ ਕਰ ਰਿਹਾ ਇਸ ਤਰ੍ਹਾਂ। ਇਹ ਵੀ ਦੱਸਿਆ ਜਾ ਰਿਹਾ ਕਿ ਉੱਨੀ ਸੌ ਅਠਾਰਾਂ ਦੇ ਵਿੱਚ ਇੱਕ ਸਿੰਧ ਪਰਿਵਾਰ ਦੀ ਤੇਰ੍ਹਾਂ ਲੜਕੀ ਦੇ ਨਾਲ, ਤੇਰ੍ਹਾਂ ਸਾਲ ਦੀ ਲੜਕੀ ਦੇ ਨਾਲ ਇਹਨਾਂ ਨੇ ਗੁਰਦੁਆਰਾ ਸਾਹਿਬ ਵਿੱਚ ਰੇਪ ਕੀਤਾ ਅਤੇ ਬਹੁਤ ਸਾਰੀਆਂ ਲੜਕੀਆਂ ਦੇ ਨਾਲ ਇਹ ਸਿਲਸਿਲਾ ਚੱਲਦਾ ਰਿਹਾ। ਜਦੋਂ ਮਹੰਤ ਨਰੈਣੂ ਨੂੰ ਪੁੱਛਿਆ ਗਿਆ ਤਾਂ ਕਹਿੰਦਾ ਕਿ ਸਾਡੇ ਗੁਰਦੁਆਰਾ ਸਾਹਿਬ ਨਨਕਾਣਾ ਸਾਹਿਬ ਸਿੱਖਾਂ ਦਾ ਗੁਰਦੁਆਰਾ ਹੈ, ਕਿ ਇਹ ਤਾਂ ਸਾਡੀਆਂ ਆਪਣੀਆਂ ਜਗੀਰਾਂ ਨੇ, ਇੱਥੇ ਆਪਣੀਆਂ ਧੀਆਂ ਭੈਣਾਂ ਨੂੰ ਨਾ ਭੇਜਿਆ ਕਰੋ।
ਅਤੇ ਇਹ ਜ਼ੁਲਮਾਂ ਦਾ ਚੱਲਦਾ ਰਿਹਾ, ਇਕੱਠ ਕੀਤਾ ਅਤੇ ਇਹਨਾਂ ਨੇ ਫਿਰ ਇੱਕ ਮਾਰਚ ਦਾ ਮਹੀਨਾ ਰੱਖਿਆ ਵੀ ਆਪਾਂ ਮਾਰਚ ਮਹੀਨੇ ਤੱਕ ਵੇਟ ਕਰਦੇ ਹਾਂ, ਨਹੀਂ ਫਿਰ ਮਾਰਚ ਮਹੀਨੇ ਦੇ ਵਿੱਚ ਆਪਾਂ ਮਹੰਤ ਨਰੈਣੂ ਦੇ ਪ੍ਰਬੰਧਾਂ ਜਿਹੜੇ ਉਹ ਉਹਨੇ ਗੰਦਗੀ ਪਾਈ ਹੋਈ ਹੈ, ਸ਼ਰਾਬੀ ਹੈ, ਕਬਾਬੀ ਹੈ, ਧੀਆਂ ਭੈਣਾਂ ਦੀਆਂ ਇੱਜ਼ਤਾਂ ਦੇ ਨਾਲ ਗੁਰਦੁਆਰੇ 'ਚ ਖਿਲਵਾੜ ਕਰਦਾ ਹੈ। ਅਤੇ ਫਿਰ ਜਦੋਂ ਇਹ ਸਮਾਂ ਰੱਖਿਆ ਤਾਂ ਭਾਈ ਵਰਿਆਮ ਸਿੰਘ ਇੱਕ ਸੂਹੀਆ ਸੀ, ਜਿਹੜਾ ਕਿ ਮਹੰਤ ਨਰੈਣੂ ਦੇ ਉੱਥੇ ਕੰਮ ਕਰਦਾ ਸੀ ਗੁਰਦੁਆਰਾ ਸਾਹਿਬ ਵਿੱਚ। ਉਹਨੇ ਦੱਸ ਦਿੱਤਾ ਸਿੰਘਾਂ ਨੂੰ ਕਿ ਮਹੰਤ ਨਰੈਣੂ ਹੈ ਜਿਹੜਾ, ਉਹਨੇ ਲੱਕੜੀਆਂ, ਬਾਲਣ, ਤੇਲ ਬਾਹਲਾ ਕੁਛ ਇਕੱਠਾ ਕੀਤਾ ਹੋਇਆ ਏ ਅਤੇ ਉਹ ਸਿੰਘਾਂ ਦਾ ਪੂਰਾ ਟਕੀਆਂ, ਸ਼ ਬਰਛੇ, ਤਲਵਾਰਾਂ, ਬੰਦੂਕਾਂ ਦੇ ਨਾਲ ਪੂਰੀ ਤਰ੍ਹਾਂ ਉਹਨੇ ਗੁਰਦੁਆਰਾ ਸਾਹਿਬ ਨੂੰ ਲੈਸ ਕੀਤਾ ਹੋਇਆ ਏ। ਅਤੇ ਇਸ ਖਬਰ ਤੋਂ ਬਾਅਦ ਭਾਈ ਲਛਮਣ ਸਿੰਘ ਅਤੇ ਕਰਤਾਰ ਸਿੰਘ ਨੇ ਫੈਸਲਾ ਕੀਤਾ ਕਿ ਆਪਾਂ ਪਹਿਲਾਂ ਹੀ ਮਾਰਚ ਆਉਣ ਤੋਂ ਪਹਿਲਾਂ ਹੀ ਫਰਵਰੀ ਦੇ ਵਿੱਚ ਆਪਾਂ ਮਹੰਤ ਜਿਹੜੇ ਸੀ ਨਰੈਣੂ, ਇਹਨੂੰ ਸਬਕ ਸਿਖਾਵਾਂਗੇ ਜਿਹੜਾ ਗੁਰੂ ਘਰ 'ਤੇ ਕਬਜ਼ੇ ਕਰ ਰਿਹਾ। ਬਾਈ ਵੀਹ ਫਰਵਰੀ ਦਾ ਦਿਨ, ਅੱਜ ਦਾ ਦਿਨ, ਵੀਹ ਫਰਵਰੀ ਦਿਨ ਸਵੇਰੇ ਛੇ ਵਜੇ ਸਾਡੇ ਮਹਾਨ ਭਾਈ ਲਛਮਣ ਸਿੰਘ ਜੀ ਸਿੰਘਾਂ ਦਾ ਜਥਾ ਲੈ ਕੇ ਸ਼ਬਦ ਪੜ੍ਹਦੇ ਹੋਏ ਗੁਰਦੁਆਰਾ ਨਨਕਾਣਾ ਸਾਹਿਬ ਵਿੱਚ ਪ੍ਰਵੇਸ਼ ਕਰਦੇ ਨੇ। ਭਾਈ ਲਛਮਣ ਸਿੰਘ ਜੀ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਵਿੱਚ ਬੈਠ ਜਾਂਦੇ ਨੇ ਅਤੇ ਆਸਾ ਦੀ ਕੀਰਤਨ, ਆਸਾ ਦੀ ਵਾਰ ਦਾ ਕੀਰਤਨ ਸ਼ੁਰੂ ਹੋ ਜਾਂਦਾ ਹੈ। ਮਹੰਤ ਨਰੈਣੂ ਨਸ਼ੇ ਵਿੱਚ ਸ਼ਰਾਬੀ ਰੱਜਿਆ ਹੋਇਆ ਆਉਂਦਾ ਹੈ ਆਪਣੇ ਗੁੰਡਿਆਂ ਦੇ ਨਾਲ, ਉਹਨਾਂ ਦੇ ਹੱਥਾਂ ਵਿੱਚ ਤਲਵਾਰਾਂ, ਟਕੂਏ, ਬੜਾ ਕੁਝ ਹੈ। ਗੇਟ ਬੰਦ ਕਰ ਲੈਂਦਾ, ਹੁਕਮ ਦਿੰਦਾ ਕਿ ਗੋਲੀ ਚਲਾ ਦਿਓ। ਬਹੁਤ ਸਾਰੇ ਸਿੰਘ ਸ਼ਹੀਦ ਹੋ ਜਾਂਦੇ ਨੇ। ਸ਼ਹੀਦ ਹੋਏ ਅੱਧੇ ਤੜਫਦੇ ਸਿੰਘਾਂ ਦੇ ਸਰੀਰਾਂ ਨੂੰ ਮਿੱਟੀ ਦਾ ਤੇਲ ਪਾ ਕੇ ਅੱਗ ਵਿੱਚ ਰੱਖ ਕੇ ਮਹੰਤ ਨਰੈਣੂ ਸਾੜਦਾ ਹੈ। ਇਤਿਹਾਸ ਲਿਖਦਾ ਹੈ ਕਿ ਇਹ ਲਾਸ਼ਾਂ ਸ਼ਾਮ ਦੇ ਚਾਰ ਵਜੇ ਤੱਕ ਜਲਦੀਆਂ ਰਹੀਆਂ, ਸ਼ਾਮ ਦੇ ਚਾਰ ਵਜੇ ਤੱਕ। ਸਿੰਘ ਸਾਹਿਬ ਭਾਈ ਲਛਮਣ ਸਿੰਘ ਨੂੰ ਅੱਧ ਹਾਲਤ ਦੇ ਵਿੱਚ ਜਦੋਂ ਪਕੜਿਆ ਜਾਂਦਾ, ਜੋ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਵਿੱਚ ਬੈਠੇ ਸਨ, ਉਹਨਾਂ ਨੂੰ ਜਿਉਂਦੇ ਹੀ ਜੰਡ ਦੇ ਨਾਲ ਪੁੱਠਾ ਲਟਕਾ ਕੇ ਸਾੜ ਦਿੱਤਾ ਜਾਂਦਾ ਹੈ। ਇੱਦਾਂ ਕੁਰਬਾਨੀਆਂ ਦਿੱਤੀਆਂ ਸਾਡੇ ਸਿੰਘਾਂ ਨੇ। ਉਸ ਤੋਂ ਬਾਅਦ ਸਾਰੇ ਸਿੰਘਾਂ ਦੀਆਂ ਲਾਸ਼ਾਂ ਜਲਦੀਆਂ ਰਹਿੰਦੀਆਂ ਨੇ, ਘਸਮਾਨ ਪੈਂਦਾ ਏ, ਵਾਇਸਰਾਏ, ਡੀ ਸੀ, ਬਹੁਤ ਕੁਝ ਹੁੰਦਾ ਏ, ਕਿਉਂਕਿ ਜਦੋਂ ਇੰਨਾ ਘੱਲੂਘਾਰਾ ਹੁੰਦਾ ਏ ਅਤੇ ਡਿਪਟੀ ਕਮਿਸ਼ਨਰ ਅਤੇ ਵਾਇਸਰਾਏ ਆਉਂਦੇ ਨੇ। ਉਸ ਤੋਂ ਬਾਅਦ ਜਦੋਂ ਉੱਥੇ ਦਾਖਲ ਆਉਂਦੇ ਤਾਂ ਉਦੋਂ ਵੀ ਮਹੰਤ ਨਰੈਣੂ ਦੇ ਹੱਥਾਂ ਦੇ ਵਿੱਚ ਹਥਿਆਰ ਸੀ, ਦੱਸਿਆ ਇਤਿਹਾਸ ਲਿਖਦਾ ਹੈ, ਅਤੇ ਮਹੰਤ ਨਰੈਣੂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਸਰਕਾਰੀ ਦਰਬਾਰੇ ਪਹੁੰਚ ਸੀ, ਬਹੁਤ ਸੀ ਪਹੁੰਚ ਸਰਕਾਰੀ ਦਰਬਾਰੇ ਦੀ, ਕੇਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਸਿੰਘਾਂ ਦੇ ਰੋਹ ਦੇ ਅੱਗੇ, ਸਿੰਘਾਂ ਦੇ ਗੁੱਸੇ ਦੇ ਅੱਗੇ ਤੇ ਫੈਸਲਾ ਲੈਣਾ ਪੈਣਾ ਪਿਆ ਸਰਕਾਰ ਨੂੰ। ਮਹੰਤ ਨਰੈਣੂ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ ਤੇ ਬਾਕੀ ਦੇ ਜਿਹੜੇ ਗ੍ਰਿਫਤਾਰ ਕੀਤੇ ਸਨ, ਜਿਨ੍ਹਾਂ ਨੇ ਸਿੰਘਾਂ ਨੂੰ ਸਾੜਿਆ ਸੀ, ਉਹਨਾਂ ਨੂੰ ਕਾਲੇ ਪਾਣੀ ਭੇਜਿਆ ਗਿਆ। ਬਹੁਤ ਬੁਰੀ ਤਰ੍ਹਾਂ ਫਿਰ ਮਹੰਤ ਨਰੈਣੂ ਸੀ, ਕਹਿੰਦੇ ਕਾਲੇ ਪਾਣੀ ਦੇ ਵਿੱਚ ਫਿਰ ਜਿਹੜੇ ਸਿੰਘ ਉਹ ਬਾਕੀ ਸਨ, ਇਹ ਮਹੰਤ ਨਰੈਣੂ ਦੇ ਗੁੰਡੇ, ਜਿਨ੍ਹਾਂ ਨੇ ਗੁਰਦੁਆਰਾ ਨਨਕਾਣਾ ਸਾਹਿਬ ਦੇ ਵਿੱਚ ਇੰਨਾ ਘੱਲੂਘਾਰਾ ਕੀਤਾ, ਇੰਨਾ ਜ਼ੁਲਮ ਯਾਰ, ਤੇ ਉਹਨਾਂ ਨੇ ਕਾਲੇ ਪਾਣੀ ਦੇ ਵਿੱਚ ਫਿਰ ਤੜਫ ਤੜਫ ਕੇ ਦਮ ਤੋੜਿਆ। ਇਹ ਇਤਿਹਾਸ ਸੀ ਅੱਜ ਨਨਕਾਣਾ ਸਾਹਿਬ ਦੇ ਉਹਨਾਂ ਸ਼ਹੀਦਾਂ ਦਾ, ਜੰਡਾਂ ਨਾਲ ਬੰਨ੍ਹ ਬੰਨ੍ਹ ਕੇ ਸਾੜੇ ਗਏ, ਗੁਰਦੁਆਰਿਆਂ ਦੀ ਰੱਖਿਆ ਲਈ ਕੁਰਬਾਨੀਆਂ ਦਿੱਤੀਆਂ ਤੇ ਇਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ ਵਾਹਿਗੁਰੂ। ਇਹ ਸੀ ਇਤਿਹਾਸ ਗੁਰਦੁਆਰਾ ਨਨਕਾਣਾ ਸਾਹਿਬ, ਜਨਮ ਭੂਮੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਦੀ, ਜਿੱਥੇ ਭਾਈ ਲਛਮਣ ਸਿੰਘ ਲਛਮਣ ਸਿੰਘ ਨੂੰ ਕਹਿੰਦੇ ਜਦੋਂ ਜਥਾ ਲੈ ਕੇ ਤੁਰੇ ਸਨ ਵੀਹ ਤਰੀਕ ਨੂੰ ਸਵੇਰੇ, ਤਾਂ ਉਦੋਂ ਜਿਹੜੇ ਲੀਡਰ ਹੁੰਦੇ ਸਨ ਮਾਸਟਰ ਤਾਰਾ, ਉਹਨਾਂ ਨੇ ਰੋਕਿਆ ਕਿ ਨਹੀਂ, ਤੁਸੀਂ ਰੁਕ ਜਾਓ, ਅਸੀਂ ਗੱਲਬਾਤ ਕਰਦੇ ਹਾਂ। ਪਰ ਸਿੰਘਾਂ ਨੇ, ਭਾਈ ਲਛਮਣ ਸਿੰਘ ਨੇ ਕਿਹਾ ਸੀ, ਕਹਿੰਦੇ ਅਸੀਂ ਅਰਦਾਸ ਬੇਨਤੀ ਕਰਕੇ ਤੁਰੇ ਹਾਂ, ਸਿਰਾਂ ਤੇ ਕੱਫਣ ਬੰਨੇ ਆ, ਅਸੀਂ ਹੁਣ ਪਿੱਛੇ ਨਹੀਂ ਮੁੜਿਆ ਮੁੜਨਾ ਤੇ ਅਸੀਂ ਜਾਂ ਸ਼ਹੀਦੀਆਂ ਪਾਵਾਂਗੇ ਜਾਂ ਮਹੰਤ ਨਰਾਇਣ ਦਾ ਸਿਰ ਲੈ ਕੇ ਵੱਢ ਕੇ ਆਵਾਂਗੇ, ਉਹਨੂੰ ਸਬਕ ਸਿਖਾ ਕੇ ਆਵਾਂਗੇ। ਉਹੀ ਗੱਲ ਹੋਈ ਹੈ ਤੇ ਛੇ ਵਜੇ ਅੱਜ ਦੇ ਦਿਨ ਵੀਹ ਤਰੀਕ ਨੂੰ ਮੈਂ ਭਾਈ ਸਾਹਿਬ ਭਾਈ ਲਛਮਣ ਸਿੰਘ ਜੀ, ਉਹਨਾਂ ਦੇ ਨਾਲ ਹੋਰ ਸਿੰਘ ਜਿਹੜੇ ਅਰਦਾਸ ਬੇਨਤੀ ਕਰਕੇ ਚੱਲੇ ਸਨ, ਗੁਰਦੁਆਰੇ ਦੀ ਰੱਖਿਆ ਕੀਤੀ, ਮਹੰਤਾਂ ਤੋਂ ਆਜ਼ਾਦ ਕਰਾਇਆ, ਤਾਰਾਂ ਖੜਕੀਆਂ ਸਰਕਾਰ ਦਰਬਾਰ ਤੱਕ, ਬੜਾ ਕੁਝ ਹੋਇਆ, ਵਕਤ ਪੈ ਗਿਆ ਸਰਕਾਰਾਂ ਨੂੰ। ਤੇ ਫਿਰ ਇਹ ਗੁਰਦੁਆਰਿਆਂ ਦਾ ਪ੍ਰਬੰਧ ਉਦੋਂ ਤੋਂ ਬਾਅਦ ਫਿਰ ਹੌਲੀ ਹੌਲੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੱਥਾਂ ਵਿੱਚ ਆਇਆ ਸੀ। ਇਹ ਬੜੀਆਂ ਰੂਹ ਨੂੰ ਕੰਬਾਣ ਵਾਲੀਆਂ ਕਹਾਣੀਆਂ ਨੇ ਕਿ ਕਿਵੇਂ ਅਸੀਂ ਗੁਰਦੁਆਰੇ ਦੇ ਪ੍ਰਬੰਧ ਲਏ, ਕਿਵੇਂ ਸ਼ਹੀਦ ਹੋਏ ਨੇ, ਕਿਵੇਂ ਸਾਨੂੰ ਸਿੱਖੀ ਮਿਲੀ ਹੈ। ਅੱਜ ਕੱਲ੍ਹ ਤਾਂ ਗੱਲਿਆਂ ਦੀ ਉਹ ਚੱਲ ਰਹੀ ਹੈ। ਕਿਵੇਂ ਮੈਂ ਅੱਜ ਨਨਕਾਣਾ ਸਾਹਿਬ ਦੇ ਅੱਜ ਤੋਂ ਮੇਰਾ ਖਿਆਲ ਇੱਕ ਸੌ ਤਿੰਨ ਸਾਲ ਹੋ ਗਿਆ, ਇਹ ਜੋ ਉੱਨੀ ਸੌ ਇੱਕੀ ਦਾ ਸਾਕਾ ਹੈ, ਅੱਜ ਦਾ ਹੀ ਦਿਨ ਸੀ ਵੀਹ ਫਰਵਰੀ, ਇੱਕ ਸੌ ਤਿੰਨ ਸਾਲ ਪਹਿਲਾਂ ਹੋਏ ਸ਼ਹੀਦ ਹੋਏ ਇਹਨਾਂ ਸਿੰਘਾਂ ਨੂੰ, ਜਿਹੜੇ ਜਿਉਂਦੇ ਜੀ ਅੱਗਾਂ ਵਿੱਚ ਸਾੜੇ ਗਏ, ਜੰਡਾਂ ਨਾਲ ਪੁੱਠੇ ਬੰਨ੍ਹ ਬੰਨ੍ਹ ਕੇ ਸਾੜੇ ਗਏ। ਆਪਣੇ ਸ਼ਹੀਦ ਸਿੰਘਾਂ ਨੂੰ ਸ਼ਰਧਾਂਜਲੀ ਦਿੰਦਾ, ਗੁਰੂ ਮਹਾਰਾਜ ਦੇ ਅੱਗੇ ਬੇਨਤੀ ਕਰਦਾ ਕਿ ਸਾਰੀ ਸਿੱਖ ਕੌਮ ਨੂੰ ਇਸੇ ਤਰ੍ਹਾਂ ਗੁਰਦੁਆਰਿਆਂ ਦੀ ਰੱਖਿਆ ਕਰਨ ਦਾ ਬਲ ਬਖਸ਼ੀ, ਸਾਰੀ ਸਿੱਖ ਕੌਮ ਨੂੰ ਇਹ ਗੱਲਿਆਂ ਵਾਲੇ ਝੰਜਟ ਤੋਂ ਆਜ਼ਾਦ ਕਰ ਦੇ, ਸਾਰੀ ਸਿੱਖ ਕੌਮ ਨੂੰ ਇਹੋ ਜਿਹੇ ਮਹੰਤੂ ਨਰਾਇਣ ਵਰਗੇ, ਮਹੰਤ ਨਰਾਇਣ ਦਾਸ ਵਰਗੇ ਲੀਡਰਾਂ ਨੂੰ ਲੀਡਰਾਂ ਤੋਂ ਛੁਟਕਾਰਾ ਪਵਾ ਦੇ, ਸਾਰੀ ਸਿੱਖ ਕੌਮ ਨੂੰ ਕੋਈ ਬਾਬਾ ਬੰਦਾ ਸਿੰਘ ਬਹਾਦਰ ਵਗੈਰਾ ਭੇਜ ਦੇ, ਭਾਈ ਲਛਮਣ ਸਿੰਘ ਵਰਗਾ, ਲਛਮਣ ਦਾਸ ਵਰਗਾ ਕੋਈ ਭੇਜ ਦੇ ਸਿੰਘ। ਸਾਰੀ ਸਿੱਖ ਕੌਮ ਬੜੀ ਤਰਾਸਦੀ ਵਿੱਚੋਂ ਗੁਜ਼ਰ ਰਹੀ ਹੈ, ਬਹੁਤ ਬੁਰਾ ਹਾਲ ਹੋ ਗਿਆ ਹੈ। ਅਖੀਰ ਦੇ ਵਿੱਚ ਮੈਂ ਇਸ ਸਾਕੇ ਤੇ, ਸਾਕਾ ਨਨਕਾਣਾ ਸਾਹਿਬ ਤੇ ਸ਼ਹੀਦ ਹੋਏ ਸਿੰਘਾਂ ਨੂੰ, ਸ਼ਹੀਦਾਂ ਨੂੰ, ਭਰਾ ਨੂੰ, ਸਾਰਿਆਂ ਵੀਰਾਂ ਨੂੰ ਆਪਣੇ ਵੱਲੋਂ, ਆਪਣੇ ਅਦਾਰੇ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ। ਗੁਰੂ ਮਹਾਰਾਜ ਕਿਰਪਾ ਕਰਨ, ਸਾਰੇ ਸਿੱਖਾਂ ਨੂੰ ਇਹੋ ਜਿਹੀ ਹੀ ਗੁੜ੍ਹਤੀ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।